ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ R M P I Tarn Taran ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਸ਼ਹੀਦੀ ਦਿਹਾੜਾ ਇਨਕਲਾਬੀ ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਲੋਕਾਂ ਨੇ ਹਿੱਸਾ ਲਿਆ। ਸਮਾਗਮ ਨੂੰ ਸੰਬੋਧਨ ਕਰਦਿਆਂ ਬੁਲਾਰਿਆਂ ਨੇ ਸ਼ਹੀਦਾਂ ਤੋਂ ਪ੍ਰੇਰਣਾ ਲੈਣ ਦੇ ਲਈ ਪ੍ਰੇਰਿਆ।
ਅਸੀਂ ਵਿਚਾਰਧਾਰਾ ਜਿਹੜੀ ਭਗਤ ਸਿੰਘ ਦੀ ਆ, ਉਹਨੂੰ ਅਸੀਂ ਅਪਣਾਏ ਆ, ਸਾਰੇ ਸਾਡੇ ਸਾਥੀ ਆ। ਅਸੀਂ ਉਹਨਾਂ ਦੇ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣ ਜਾਣ ਦਾ ਯਤਨ ਕਰ ਰਹੇ ਹਾਂ ਵੀ ਲੋਕਾਂ ਵਿੱਚ ਉਹਨਾਂ ਦੀ ਵਿਚਾਰਧਾਰਾ ਲੈ ਕੇ ਜਾਇਆ ਜਾ ਸਕੇ, ਤਾਂ ਜੋ ਜਿਹੜਾ ਦੇਸ਼ ਦਾ ਵਾ ਕੋਈ ਆਪਣਾ ਕਿਰਤੀ ਲੋਕਾਂ ਦਾ ਭਲਾ ਹੋ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬੀਜੇਪੀ ਆ, ਉਹ ਲੋਕਾਂ ਨੂੰ ਧਰਮਾਂ ਦੇ ਨਾਂ 'ਤੇ ਵੰਡਣ ਡਈ ਆ, ਫਿਰਕਾ ਪ੍ਰਸਤੀ ਨਾਂ 'ਤੇ ਵੰਡਣ ਡਈ ਆ। ਉਹਦਾ ਬੜਾ ਵੱਡਾ ਖਤਰਾ ਆ ਸਾਡੇ ਹਿੰਦੁਸਤਾਨ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਇਹ ਜੇ ਵਿਚਾਰਧਾਰਾ ਨਾ ਇਹ ਅੱਗੇ ਵਧਾਈ ਗਈ ਤੇ ਸਾਡੇ ਲੋਕਾਂ ਨੂੰ ਜਿਹੜਾ ਵਾ ਧਰਮਾਂ ਦੇ ਨਾਂ ਦੇ ਉੱਤੇ ਲੜਾ ਕੇ, ਜਾਤਾਂ ਨਾਲ ਲੜਾ ਕੇ, ਇਹ ਫਿਰ ਉਹੋ ਜਿਹੇ ਸਾਨੂੰ ਦਿਨ ਵਿਖਾਉਣਗੇ ਜਿਹੜੇ ਅਸੀਂ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਦੇਖੇ ਆ। ਸੋ ਇਹਨਾਂ ਵਾਸਤੇ ਸਾਡਾ ਵਾ ਇਹ ਯਤਨ ਹੈ ਸਾਡਾ ਪਾਰਟੀ ਦਾ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਇਹ ਯਤਨ ਕਰ ਰਹੇ ਹਾਂ ਇਸ ਹੁਣ।